ਗੋਬਨ ਸਿੰਘ ਜੀ اے ਪ੍ਰਭੂ ਆਪਣੀ ਬਾਹ ਲੈ ਆਪਣੀ ਬਾਹ ਪਕੜਾ ਤੇ ਡਿੱਗਣ ਤੋਂ ਬਚੀ ਮੇਰੇ ਕੋਲ ਉਹ ਕੰਨ ਨਹੀਂ ਜੋ ਤੇਰੇ ਬੋਲ ਸੁਣ ਸਕਾ ਮਨੁੱਖ ਕੋਲ ਜਿਹੜੇ ਕੰਨ ਨੇ ਇਹ ਪੁੱਤਰ ਨੂੰ ਸੁਣ ਸਕਦੇ ਨੇ ਮਿੱਤਰ ਨੂੰ ਸੁਣ ਸਕਦੇ ਨੇ ਪਤਨੀ ਨੂੰ ਸੁਣ ਸਕਦੇ ਨੇ ਪਤੀ ਨੂੰ ਸੁਣ ਸਕਦੇ ਨੇ ਭਰਾ ਨੂੰ ਸੁਣ ਸਕਦੇ ਨੇ ਮਿੱਤਰਾਂ ਨੂੰ ਸੁਣ ਸਕਦੇ ਨੇ ਗੁਰੂ ਨੂੰ ਨਹੀਂ ਸੁਣ ਸਕਦੇ ਇਹ ਹਕੀਕਤ ਹੈ ਮਹਾਰਾਜ ਮੇਰੇ ਕੋਲ ਉਹ ਕੰਨ ਨਹੀਂ ਸਤਿਗੁਰ ਕਹਿੰਦੇ ਜੋ ਤੈਨੂੰ ਸੁਣ ਸਕਾ ਮੇਰੇ ਕੋਲ ਜ਼ਬਾਨ ਵੀ ਕੋਈ ਨਹੀਂ ਜੋ ਮੈਂ ਆਪਣੇ ਬੋਲ ਤੇਰੇ ਤੱਕ ਪਹੁੰਚਾ ਸਕਾ ਮੇਰੇ ਬੋਲ ਪੁੱਤਰਾ ਤੱਕ ਪਹੁੰਚਦੇ ਨੇ ਪਰਿਵਾਰ ਤੱਕ ਪਹੁੰਚਦੇ ਨੇ ਮਿੱਤਰਾਂ ਤੱਕ ਪਹੁੰਚ ਜਾਂਦੇ ਨੇ ਪੜੋਸਿਆਂ ਤੱਕ ਪਹੁੰਚ ਜਾਂਦੇ ਨੇ ਇਹ ਪ੍ਰਭੂ ਤੇਰੇ ਤੱਕ ਨਹੀਂ ਪਹੁੰਚ ਮੇਰੇ ਕੋਲ ਇਤਨੀ ਤੌਫੀਕ ਹੀ ਕੋਈ ਨਹੀਂ ਕਿ ਮੈਂ ਬੋਲ ਤੇਰੇ ਤੱਕ ਪਹੰਚਾਵਾਂ ਪਹੁੰਚ ਦੀਏ ਗੱਲ ਰੱਬ ਤੱਕ ਵੀ ਬਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ ਪ੍ਰਵਾਸ ਮਗਰ ਰੱਖਦੀ ਹੈ ਜਾਂ ਕਾ ਕਿਹਾ ਦਰਗੇ ਚਲੇ ਮਹਾਰਾਜ ਕਹਿੰਦੇ ਜੇਦਾ ਬੋਲਿਆ ਆ ਦਰਗਾਹ ਦੇ ਚੱਲਦਾ ਹੈ ਪ੍ਰਮਾਤਮਾ ਸੁਣਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੈਂ ਐਵੇਂ ਨਹੀਂ ਬੋਲਣਾ ਦੇ ਕੰਨ ਸੁਣੋ ਅਰਦਾਸ ਸਿਓ ਮੈਂ ਤੇਰੇ ਕੰਨ ਵਿੱਚ ਗੱਲ ਕਰਨੀ ਹੈ ਥੋੜੀ ਕੰਦਰੀ ਤੂੰ ਸੁਣ ਤੇ ਮੈਂ ਬੋਲੂ भगत बोलते ने प्रभु सुन क्यों? दे क्यों उन्हे बोल प्रभु तक पहुंच दे दिल चो निकली हुई गल परमात्मा तक पहुंचती है जबान तो निकली हुई गलत सिर्फ कना तक पहुंचती नहीं पहुंचती दिल दिल तक नहीं पहुंचती दिल से जो बात निकलती है असर रखती है पर नहीं ताकते प्रवास मगर रखती है ਮੇਰੇ ਕੋਲ ਉਹ ਅੱਖਾਂ ਵੀ ਕੋਈ ਨਹੀਂ ਜੋ ਤੈਨੂੰ ਵੇਖ ਸਕਦੀਆਂ ਹੈ ਜੋ ਪ੍ਰਮਾਤਮਾ ਨੂੰ ਵੇਖਦੀਆਂ ਨੇ ਉਹ ਅੱਖਾਂ ਇਤਨੀਆਂ ਨਿਰਮਲ ਹੋ ਜਾਂਦੀਆਂ ਨੇ ਇਤਨੀਆਂ ਪਵਿੱਤਰ ਹੋ ਜਾਂਦੀਆਂ ਨੇ ਇਤਨੀਆਂ ਸੁੰਦਰ ਹੋ ਜਾਂਦੀਆਂ ਨੇ ਉਹੀ ਨੇਤਰ ਖੂਬਸੂਰਤ ਰਹਿ ਜਾਂਦੇ ਜਿਨ੍ਹਾਂ 'ਚ ਪ੍ਰਮਾਤਮਾ ਵਸਦਾ ਹੈ ਉਹ ਨੇਤਰ ਫਿਕਰੂਪ ਨੇ ਮੈਲੇ ਨੇ ਜਿਨ੍ਹਾਂ ਦੇ ਅੰਦਰ ਵਾਸਨਾ ਹੈ ਜਿਨ੍ਹਾਂ ਦੇ ਅੰਦਰ ਅਨਰਥ ਹੈ ਸਹਿਬ ਕਹਿੰਦੇ ਨੇ ਉਹ ਸੁੰਦਰ ਨੇਤਰ ਵੀ ਮੇਰੇ ਕੋਲ ਨਹੀਂ ਜੋ ਤੈਨੂੰ ਦੇਖ ਸਕਤ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਠੀਕਾਕਾਰ ਭਾਈ ਗੁਰਦਾਸ ਨੇ ਆਪ ਵੀ ਗਿਆਤ ਲਈ ਅਰਸ ਕਰਾਂ ਮੇਰੇ ਦੇਖੇ ਮੇਰੀ ਸਟਡੀ ਦੇ ਜੋ ਆਇਆ ਹੈ ਗਾਲਬਨ 150 ਸ਼ਬਦਾਂ ਦੇ ਅਰਥ ਭਾਈ ਗੁਰਦਾਸ ਜੀ ਨੇ ਆਪ ਕੀਤੇ ਨੇ ਜਿਹੜੇ ਜਿਹੜੇ ਸ਼ਬਦ ਅਰਥ ਕਰਨ ਲੱਗੇ ਗੁਣੀ ਗੈਣੀ ਪਰੇਖਾ ਖਾ ਸਕਦੇ ਸਨ ਲੋਕੀ ਢੋਖਾ ਖਾ ਸਕਦੇ ਸਨ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਖੋਲਿਆ ਪਵਨ ਗੁਰੂ ਪਾਣੇ ਪਿਤਾ ਮਾਤਾ ਧਰਤ ਮਾਰਾ ਇਸ ਸਲੋਕ ਨੂੰ ਵੀ ਖੋਲਦੇ ਨੇ ਪਮਣ ਗੁਰੂ ਗੁਰ ਸ਼ਬਦ ਹੈ ਵਾਹਿਗੁਰੂ ਜਪ ਮੰਤਰ ਸੁਣਾਇਆ ਧਰਤੀ ਮਾਤਾ ਮਹਿਤ ਕਰ ਔਤ ਪੋਤ ਸੰਜੋਗ ਬਣਾਇਆ ਅਸੀਂ ਜੋ ਬੋਲਦੇ ਹਾਂ ਪਵਨ ਕਰਕੇ ਬੋਲਦੇ ਹਾਂ ਦੇਹੀ ਮਾਰਟੀ ਬੋਲੇ ਪਵਨ ਪਵਨ ਨਾ ਹੋਵੇ ਬੋਲ ਨਹੀਂ ਸਕਦੇ ਦੇਖੋ লাশ ਪਈਆਂ ਦੀ ਪਾਣੀ ਤੇ ਸਰੀਰ ਵਿੱਚ ਹੈ ਮਿੱਟੀ ਦਾ ਡਾਂਚਾ ਵੀ ਪਿਆ ਹੈ ਪਵਨ ਨਹੀਂ ਰਹੇਗੀ ਤਾਂ ਬੋਲਣਾ ਕੋਈ ਨਹੀਂ ਬੋਲ ਨਹੀਂ ਬੋਲਣਾ ਤੇ ਪਵਨ ਕਰਕੇ ਦੇਹੀ ਮਾਟੀ ਬੋਲੇ ਪਵਨ ਬੋਲਰ ਹਾਰ ਪਰਮਗੁਰ ਇਹ ਬੋਲ ਕੇ ਹੀ ਸੰਬੰਧ ਜੁੜਦੇ ਨੇ ਬੋਲ ਕੇ ਹੀ ਸੰਬੰਧ ਟੁੱਟਦੇ ਨੇ ਕੁਝ ਐਸਾ ਬੋਲੇ ਬੋਲ ਹੁੰਦਾ ਹੈ ਕਿ ਉਹ ਪੁਰਾ ਬੇਗਾਨਾ ਆਪਣਾ ਹੋ ਜਾਂਦਾ ਹੈ ਕੁਝ ਜ਼ਬਾਨ 'ਚ ਐਸੇ ਬੋਲ ਨਿਕਲ ਰਹੇ ਨੇ ਮੁਦਤਾ ਦੀ ਮਿੱਤਰਤਾ ਦੁਸ਼ਮਣੀ 'ਚ ਬਦਲ ਜਾਂਦੀ ਇੱਕ ਬੋਲ ਇੱਕ ਬੋਲ ਇੱਕ ਬੋਲ ਐਸਾ ਹੈ ਬੰਦੇ ਨੂੰ ਤਪਾ ਕੇ ਰੱਖ ਸਕਦਾ ਹੈ ਸ਼ਹਿਦ ਸਾਰੀ ਰਾਤ ਤੜਪਦਾ ਰਹੇ ਪਰ ਜੇ ਇੱਕ ਬੋਲ ਤੜਪਾ ਕੇ ਰੱਖ ਸਕਦਾ ਹੈ ਇੱਕ ਬੋਲ ਸ਼ਾਂਤ ਵੀ ਕਰ ਸਕਦਾ ਹੈ ਸਕੂਨ ਵੀ ਦੇ ਸਕਦਾ ਹੈ ਖੇਡ ਤੇ ਸਾਰੀ ਬੋਲਾਂ ਦੀ ਹੈ ਮਨੁੱਖੀ ਦੁਨੀਆ ਦੀ ਸਾਰੀ ਹਲਚਲ ਬੋਲਚਾਲ ਤੇ ਖੜੀ ਹੈ ਇਹ ਵੀ ਮੈਰਜ਼ ਕਰ ਦੇਣਾ ਸਾਰੇ ਸਨਬੰਧ ਵੀ ਬੋਲਚਾਲ ਤੇ ਖੜੇ ਨੇ ਮਨੁੱਖ ਕਹਿੰਦਾ ਉੱਥੇ ਸਾਡੀ ਬੋਲਚਾਲ ਹੈ ਜਿੱਥੇ ਸੰਬੰਧ ਹੋਵੇ ਜਿੱਥੇ ਸੰਬੰਧ ਨਾ ਹੋਵੇ ਕਹਿੰਦਾ ਉੱਥੇ ਸਾਡੀ ਬੋਲਚਾਲ ਕੋਈ ਨਹੀਂ ਜਿੱਥੇ ਸੰਬੰਧ ਗੂੜੇ ਹੋਣ ਕਹਿੰਦਾ ਉੱਥੇ ਸਾਡੀ ਬੋਲਚਾਲ ਬੜੀ ਚੰਗੀ ਹੈ ਜਿੱਥੇ ਨਾ ਹੋਵੇ ਭਈ ਸਾਡੀ ਬੋਲਚਾਲ ਹੀ ਕੋਈ ਨਹੀਂ ਸੰਬੰਧ ਜੁੜਦੇ ਨੇ ਬੋਲਣ ਕਰਕੇ ਤੇ ਬੋਲਣਾ ਪਵਨ ਕਰਕੇ ਹੈ ਇਨਾ ਪੰਜ ਤੱਤਾਂ ਦੇ ਚ ਪਵਨ ਨੂੰ ਗੁਰੂ ਨਾਨਕ ਨੇ ਗੁਰੂ ਕਿਹਾ ਕਿਉਂਕਿ ਇਸ ਕਰਕੇ ਤੇ ਬੋਲਣਾ ਵਾਹਿਗੁਰੂ ਵਾਹਿਗੁਰੂ ਤਾਈ ਰਸਨਾ ਜਤ ਸਰੀ ਅੰਦਰ சுவாਸ ਚੱਲਣਾ ਪਵਨ ਹੈ ਭਾਵੇਂ ਪਾਣੀ ਪੀਤਾ ਹੈ ਭਾਵੇਂ ਧਰਤੀ ماں ਹੈ ਪਰ ਪਵਨ ਤੇ ਗੁਰੂ ਹੈ ਸੰਬੰਧ ਜੋੜਦਾ ਹੈ ਪਰਮਾਤਮਾ ਨਾਲ ਐਸਾ ਕੁਝ ਬੋਲਣਾ ਹੈ ਮੋਹ ਕੇ ਬੋਲਣ ਬੋਲੀਏ ਜਿਤ ਸੁਣਨ ਘਰੇ ਪਿਆਰ ਕੁਝ ਹੈ ਐਸਾ ਬੋਲਣਾ ਕਿ ਪ੍ਰਮਾਤਮਾ ਨਾਲ ਸੰਬੰਧ ਜੁੜਦਾ ਹੈ ਕੁਝ ਹੈ ਐਸਾ ਬੋਲਣਾ ਸੰਸਾਰ ਨਾਲ ਸੰਬੰਧ ਜੁੜਦਾ ਹੈ ਪਰਿਵਾਰ ਨਾਲ ਸੰਬੰਧ ਜੁੜਦਾ ਹੈ ਜਿਹੜੇ ਬੋਲ ਪਰਿਵਾਰ ਨਾਲ ਸੰਬੰਧ ਜੋੜਦੇ ਨੇ ਸੰਸਾਰ ਨਾਲ ਸੰਬੰਧ ਜੋੜਦੇ ਨੇ ਉਹਨਾਂ ਨੂੰ ਕਹਿੰਦੇ ਨੇ ਸ਼ਬਦ ਤੇ ਜਿਹੜੇ ਬੋਲ ਪ੍ਰਮਾਤਮਾ ਨਾਲ ਸੰਬੰਧ ਜੋੜਦੇ ਨੇ ਉਹਨਾਂ ਨੂੰ ਕਹਿੰਦੇ ਨੇ ਗੁਰ ਸ਼ਬਦ ਰੋਸ਼ਨੀ ਨਾਲ ਭਰੇ ਸ਼ਬਦ ਨੇ ਚਾਨਣ ਨਾਲ ਭਰੇ ਹੋਏ ਸ਼ਬਦ ਨੇ ਖੈਰ ਸੰਖੇਪ ਵਿੱਚ ਮੈਂ ਅਰਜ਼ ਕਰਾਂ ਮਨੁੱਖ 90% ਪ੍ਰਗਟ ਵੀ ਬੋਲਾਂ ਤੋਂ ਆਉਂਦਾ ਹੈ ਤਾਂ ਮਰਦੇ ਸੁਖਨ ਨਾ ਗੁਫ਼ਤਾ ਬਾਸ਼ਦ ਐਬੋ ਹਨਰ ਨੇ ਗੁਫ਼ਤਾ ਬਾਸ਼ਦ ਜਿੰਨੇ ਚਿਰ ਤੱਕ ਮਨੁੱਖ ਬੋਲੇ ਨਾ ਗੁਣ ਔਗਣਾਂ ਦਾ ਪਤਾ ਹੀ ਨਹੀਂ ਚੱਲਦਾ ਕਰੋਦੀ ਹੈ ਕਿ ਸ਼ਾਂਤਮਈ ਹੈ ਕਿ ਜਲਦਬਾਜ਼ ਹੈ ਕਿ ਧੀਰਜਮਾਨ ਹੈ ਮੂਰਖ ਹੈ ਕਿ ਸਹਿਣਾ ਹੈ ਧਾਰਮਕ ਹੈ ਕਿ ਅਧਾਰਮਕ ਹੈ ਸਤਸੰਗੀ ਹੈ ਕਿ ਕੁਸੰਗੀ ਹੈ ਬੋਲ ਦੱਸ ਦੇਂਦੇ ਹੱਥਾਂ ਤੋਂ ਕੁਝ ਨਹੀਂ ਪਤਾ ਚੱਲਦਾ ਪਹਿਰਾ ਤੋਂ ਕੁਝ ਨਹੀਂ ਪਤਾ ਚੱਲਦਾ ਮੂੰ ਮਥੇ ਤੋਂ ਵੀ ਕੁਛ ਨਹੀਂ ਪਤਾ ਚਲਦਾ ਬੋਲਣਾ ਤੋਂ ਪਤਾ ਚਲਦਾ ਤਾਂ ਮਰ ਦੇ ਸੁਖਨ ਨਾ ਗੁਫਤਾ ਬਾਸ਼ਦ ਐਬੋ ਹੁਨਰ ਨਹਿੁਫਤਾ ਵਸ ਜੇ ਨੇਚਰ ਤੱਕ ਬੰਦਾ ਬੋਲੇ ਨਾ ਕੱਖ ਨਹੀਂ ਪਤਾ ਚਲਦਾ ਕੁਛ ਐਸਾ ਬੋਲਣਾ ਹੈ ਜਿਹਦੇ ਚ ਪ੍ਰਮਾਤਮਾ ਹੈ ਕੁਝ ਐਸਾ ਬੋਲਣਾ ਹੈ ਜਿਹਦੇ ਚ ਲੋਭ ਹੈ ਕੁਝ ਐਸਾ ਬੋਲਣਾ ਹੈ ਜਿਹਦੇ ਚ ਹੰਕਾਰ ਹੈ ਕੁਝ ਐਸਾ ਬੋਲਣਾ ਹੈ ਜਿਹਦੇ ਚ ਨਿਰੰਕਾਰ ਤੋ ਇਸ ਤਰ੍ਹਾਂ ਦੇ ਵਿਖੜੇ ਸ਼ਬਦ ਜਿਨ੍ਹਾਂ ਦੇ ਅਰਥ ਕਰਨ ਲੱਗਿਆਂ ਮਨੁੱਖ ਧੋਖਾ ਖਾ ਸਕਦਾ ਸੀ ਭੁਲੇਖਾ ਖਾ ਸਕਦਾ ਸੀ ਭਾਈ ਗੁਰਦਾਸ ਖੋਲ ਲੇ ਇਸ ਵਾਸਤੇ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਆਖਿਆ ਗਿਆ ਕੁੰਜੀ ਇਹਦੇ ਤਾਲੇ ਨੂੰ ਖੋਲ ਲੀਏ ਸ਼ਬਦਾਂ ਨੂੰ ਖੋਲ ਲੀਏ ਇੱਥੇ ਆਖੋ ਸਰੀਰ ਦੀ ਗੱਲ ਸਰੀਰ ਦੀ ਗੱਲ ਨਹੀਂ ਮਹਾਰਾਜ ਕਹਿੰਦੇ ਨੇ ਅੱਖਾਂ ਕੋਈ ਨਹੀਂ ਕੰਨ ਕੋਈ ਨਹੀਂ ਜ਼ਬਾਨ ਕੋਈ ਨਹੀਂ ਪੈਰ ਵੀ ਕੋਈ ਨਹੀਂ ਹੱਥ ਵੀ ਕੋਈ ਨਹੀਂ ਟੁੰਡੇ ਪੈਰ ਵੀ ਕੋਈ ਨਹੀਂ ਲੰਗੜੇ ਜ਼ਬਾਨ ਵੀ ਕੋਈ ਨਹੀਂ ਗੁੰਗੇ ਕੰਨ ਵੀ ਕੋਈ ਨਹੀਂ ਬਹਿਰੇ ਅੱਖਾਂ ਵੀ ਕੋਈ ਨਹੀਂ ਅੰਧੇ ਇਹ ਤੇ ਸਾਰੇ ਅੰਗ ਭੰਗ ਹੋ ਗਏ ਭਾਈ ਗੁਰਦਾਸ ਜੀ ਧਿਆਨ ਨਾਲ ਸੁਣਨਾ ਭਾਈ ਸਾਹਿਬ ਕਹਿੰਦੇ ਨੇ ਦੇਖਵੇ ਕੋ ਨਾ ਦ੍ਰਿਸ਼ਟ ਨਾ ਦਰਸ ਦਿਖਾਏ ਬੇ ਕੋ ਕੈਸੇ ਪ੍ਰੀਏ ਦਰਸ਼ਨ ਦੇਖੀਏ ਦਿਖਾਈਏ हे गुरु तेनु देख सका मेरे को लखखा कोई नहीं कि जेडियां अखा हैगियां ने एदे नाल तो दिखाई नहीं देता भाई गुरुदास देखबे को ना दृष्ट ना दर्श दिखाए बेको कैसे प्रिय दर्शन देखिए दिखाईए कहबे को ना सुरत ना सर्वन सुन बेको कैसे प्रिय निद्गुण सुनिए सुनाइए हे गुरु तेरे तक मैं बोल पुचा सका जुबानी कोई नहीं पर तेरे बोल मैं सुन सका मेरे को कान नहीं कोई भाई गुरुदास कहबे को ना सुर ना सर्वन सुनबे को कैसे प्रिये निधगुण सुनिए सुनाइए मन में गुरमत गुरमत में न मन ने चल कैसे उन मन लेवल आइए अंग अंग भंग रंग, रंग रूप कुलहीन दीन कैसे बो नायक की नायका कहिए भाई साहब भाई मन में गुरमत गुरमत में न मन जो गुरु दी मत है ये मेरा मन कबूल नहीं करता जो गुरु दी समझ है ये मेरा मन कबूल नहीं करगा ਜੋ ਗੁਰੂ ਦੇ ਵਿਚਾਰ ਨੇ ਇਹ ਮੈਨੂੰ ਕਬੂਲ ਨਹੀਂ ਤੇ ਜੋ ਮੇਰੇ ਵਿਚਾਰ ਨੇ ਗੁਰੂ ਨੂੰ ਕਬੂਲ ਨਹੀਂ ਕੈਨਲ ਸੁਣਨ ਵਾਲੀ ਜੋ ਮੇਰੀ ਸੋਚਣੀ ਹੈ ਗੁਰੂ ਨੂੰ ਪ੍ਰਵਾਨ ਨਹੀਂ ਗੁਰੂ ਕਹਿੰਦਾ ਠੀਕ ਨਹੀਂ ਹੈ ਤੇ ਜੋ ਗੁਰੂ ਦੀ ਸੋਚਣੀ ਹੈ ਮੈਨੂੰ ਪ੍ਰਵਾਨ ਨੂੰ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਮੱਥਾ ਟੇਕਣ ਦਾ ਮਤਲਬ ਇਹ ਨਹੀਂ ਹੈ ਗੁਰੂ ਮੈਂ ਆਪਣੇ ਵਿਚਾਰ ਇੱਥੇ ਰੱਖਦਾ ਹਾਂ ਗੱਲ ਖਤਮ ਮੈਂ ਆਪਣਾ ਵਿਚਾਰਾਂ ਦੇ ਮੁਤਾਬਕ ਜੀ ਕੇ ਦੇਖ ਲਿਆ ਸਿਵਾਏ ਦੁੱਖ ਤੋਂ ਮੇਰੇ ਪੱਲੇ ਹੋਰ ਕੁਝ ਨਹੀਂ ਪਿਆ ਸਿਵਾਏ ਵਿਪਤਾਵਾਂ ਤੋਂ ਮੇਰੇ ਪੱਲੇ ਹੋਰ ਕੁਝ ਨਹੀਂ ਪਿਆ ਪਰ ਸਹੀ ਅਹ ਗੁਰੂ ਮੈਂ ਆਪਣੇ ਵਿਚਾਰ ਇੱਥੇ ਰੱਖਦਾ ਤੂੰ ਆਪਣੇ ਵਿਚਾਰ ਮੈਨੂੰ ਦੇ ਔਰ ਗੁਰੂ ਕਹਿੰਦਾ ਵੀ ਹੈ ਗੁਰ ਕੀ ਮਤ ਤੋਂ ਲੈ ਈਆਂ ਨੇ ਭਗਤ ਬਿਨਾ ਬਹੁ ਡੋਬੇ ਸਿਆਣੇ ਭਗਤੀ ਤੇ ਗੁਰੂ ਦੀ ਮਤ ਨਾਲ ਹੋਏਗੀ ਮੇਰੀ ਮਤ ਨਾਲ ਨਹੀਂ ਹੋ ਸਕੀ ਕਹਿੰਦੇ ਨੇ ਮਨੁੱਖ ਨੂੰ ਆਪਣੇ ਸਰੀਰ ਨਾਲ, ਧਨ ਸੰਪਦਾ ਨਾਲ, ਪਰਿਵਾਰ ਨਾਲ ਵੀ ਇਤਨਾ ਪਿਆਰ ਨਹੀਂ ਹੁੰਦਾ ਜਿੰਨਾ ਆਪਣੇ ਵਿਚਾਰਾਂ ਨਾਲ ਪਿਆਰ ਹੈ ਆਪਣੇ ਵਿਚਾਰਾਂ ਨਾਲ ਮੋਏ ਮਨੁੱਖ ਕਹਿ ਵੀ ਦਿੰਦਾ ਇਹਨੇ ਮੇਰੇ ਵਿਚਾਰਾਂ ਨੂੰ ਸੱਟ ਮਾਰੀ ਜਿਸਮ ਨੂੰ ਸੱਟ ਲੱਗ ਜਾਏ ਸ਼ਾਇਦ ਬਰਦਾਸ਼ਤ ਕਰ ਲਵੇ ਮੇਰੇ ਵਿਚਾਰਾਂ ਨੂੰ ਛੱਟ ਲੱਗ ਗਈ ਇਹ ਬਰਦਾਸ਼ਤ ਇਹਨੇ ਮੇਰੇ ਵਿਚਾਰਾਂ ਦਾ ਨੰਨ ਕੀਤਾ ਇਹਨੇ ਮੇਰੇ ਵਿਚਾਰਾਂ ਨੂੰ ਝੋਟ ਪਹਾਈਏ ਇਹਨੇ ਮੇਰੀ ਸੋਚਣੀ ਨੂੰ ਝੋਟ ਪਹਾਈਏ ਇਹਨੇ ਮੈਨੂੰ ਬੜਾ ਦੁਖੀ ਕੀਤਾ ਜੀਦਾ ਮਤਲਬ ਵਿਚਾਰਾਂ ਨਾਲ ਮਨੁੱਖ ਨੂੰ ਬੜੀ ਭਾਰੀ ਮੰਮਤਾ ਹੈ ਜੀਵਨ ਭਰ ਮੰਮਤਾ ਰਹਿਣੀ ਹੈ ਪਰ ਕਈ ਵਫਾ ਜਦ ਬਿਰਦ ਹੋ ਜਾਂਦਾ ਹੈ ਬੁੱਢਾ ਹੋ ਜਾਂਦਾ ਹੈ ਉਦੋਂ ਕਹਿੰਦਾ ਹੈ ਐ ਗੁਰੂ ਐ ਮੇਰੀ ਮਤ ਹੁਣ ਲੈ ਤੋ ਤੂੰ ਆਪਣੀ ਮਤ ਮੈਨੂੰ ਦੇ ਔਰ ਗੁਰੂ ਕਹਿੰਦਾ ਹੁਣ ਤੇਰੇ ਕੋਲ ਮਤ ਰਹੀ ਵੀ ਹੈ ਤੇ ਸਾਰੀ ਗਵਾ ਕੇ ਆ ਗਏ ਸਤਰਾਹ ਕਾ ਮਤ ਹੀ ਅਸੁਣਾ ਦਾ ਵਿਵਹਾਰ ਨਾ ਪਾਵੇ ਰਹਿ ਕਿਥੇ ਇਸੇ ਵਾਸਤੇ ਤੁਹਾਨੂੰ ਕਿ ਸ਼ੇਰ ਜਿਹੇ ਹੋਵੇਗਾ ਸਿੱਖ ਸਾਦੀ ਸਾਹਿਬ ਨੇ ਕਿਹਾ ਹੈ ਦਰਜਵਾਨੇ ਤੌਬਾ ਕਰਦਨ ਸਿਰਤੇ ਪਹਿਰੰਬਰ ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਸ ਦਾ ਜਿਹੜਾ ਜਵਾਨੀ ਵਿੱਚ ਗੁਨਾਹਾਂ ਤੋਂ ਤੌਬਾ ਕਰੇ ਸੇਖ ਸਾਦੀ ਸਾਹਿਬ ਕਹਿੰਦੇ ਨੇ ਉਹਦੀ ਸਿਰਤ ਤੇ ਪੈਗੰਬਰਾਂ ਜੈਸੀ ਹੈ ਤੇ ਪੈਗੰਬਰ ਜਵਾਨੀ ਤੇ ਗੁਨਾਹਾਂ ਤੋਂ ਤੌਬਾ ਜਵਾਨੀ ਤੇ ਸ਼ੀਲ ਤੇ ਸੰਜਮ ਜਵਾਨੀ ਤੇ ਆਪਣੇ ਆਪ ਤੇ ਕਾਬੂ ਇਹਦੀ ਸਿਰਤ ਤੇ ਪੈਗੰਬਰਾਂ ਜੈਸੀ ਹੈ ਪਰ ਬੁੱਢਾ ਹੋ ਗਿਆ ਤੇ ਕਹਿੰਦਾ ਮੈਂ ਗੁਨਾਹਾਂ ਦਾ ਤਿਆਗੀ ਇਹ ਫਕੀਰ ਕਹਿੰਦਾ ਮੈਂ ਨਹੀਂ ਮੰਨਦਾ ਵਖਤੇ ਪੀਰੀ ਗੁਰਗੇ ਜ਼ਾਲਮ ਮੇਸ਼ਵਰ ਪ੍ਰੇਰ ਕਿਉਂ ਨਹੀਂ ਮੰਨਦੇ ਦਲੀਲ ਦਿੱਤੀ ਹੈ ਇੱਕ ਬੁੱਢਾ ਬਗਿਆਰ ਅਗਰ ਇਹ ਆਖੇ ਐ ਭੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪકડਣਾ ਛੋੜ ਦਿੰਦਾ ਹੈ ਪકડਣਾ ਨਹੀਂ ਛੋੜਿਆ ਉਸ ਤੋਂ ਪકડਿਆ ਹੀ ਨਹੀਂ ਜਾਂਦਾ ਗਲਤ ਹੀ ਨਹੀਂ ਹੈ ਬੁੱਢਾ ਬੰਦਾ ਕਹਿੰਦਾ ਮੈਂ ਗੁਨਾਹਾਂ ਦਾ ਤਿਆਗ ਕੀਤਾ ਹੈ ਕਤਈ ਨਹੀਂ ਗੁਨਾਹੀ ਉਸ ਦਾ ਤਿਆਗ ਕਰਕੇ ਚਲੇ ਗਏ ਗੁਨਾਹਾਂ ਨੇ ਬੈਠਣਾ ਸੀ ਅੱਖਾਂ ਦੇ ਵਿੱਚ ਰਸਨਾ ਦੇ ਵਿੱਚ ਕੰਨਾਂ ਦੇ ਵਿੱਚ ਹੱਥਾਂ ਦੇ ਵਿੱਚ ਪੈਰਾਂ ਇਥੇ ਸਾਰੀਆਂ ਕੁਰਸੀਆਂ ਟੁੱਟੀਆਂ ਪਈਆਂ ਨ ਵਿਚਾਰੇ ਗੁਨਾਹ ਕਿੱਥੇ ਬੈਠਾ ਕਿਹੜੀ ਥਾਂ ਤੇ ਬੈਠਾ ਕਹਿੰਦਾ ਮੈਂ ਗੁਨਾਹਾਂ ਦਾ ਤਿਆਗ ਕੀਤਾ ਹੈ ਕਤਈ ਵਕਤੇ ਪੀਰੀ ਗੁਰਗੇ ਜ਼ਾਲਮ ਮੈਂ ਸ਼ਵਤ ਪਰਹੇਜ਼ ਦਾ भाई साहब कहने मन में गुरमत गुरमत में ना मन जो गुरु की मत है वो मेरा मन कबूल नहीं करता और जो मेरी मत है वो गुरु नहीं कबूल कर करता, जो मेरी सोचनी है ये तो गुरु परवान नहीं है और जो गुरु की सोचनी हो तो मैनू कबूल नहीं मन में गुरमत गुरमत में ना मन ने चल होए कैसे उन मन में लेवल आइए अंग अंग भंग रंग रूप कुलहीन दीन कैसे बहु नायक की नायका अंग अंग पैर भी कोई नहीं हाथ भी कोई नहीं अखा भी कोई नहीं कान भी कोई नहीं जबान भी कोई नहीं इस वस्ते है, मैं अर्ज करना हूं सारे ज्ञान इंद्रे ते कर्म इंद्रे नावन ਕਿ ਪੱਥਰ ਤੇ ਬੰਦੇ ਵਿੱਚ ਫਰਕ ਕੀ ਹੈ ਪੱਥਰ ਵੇਖ ਨਹੀਂ ਸਕਦਾ ਸੁਣ ਨਹੀਂ ਸਕਦਾ ਪੱਥਰ ਬੋਲ ਨਹੀਂ ਸਕਦਾ ਪੱਥਰ ਚੱਲ ਨਹੀਂ ਸਕਦਾ ਪੱਥਰ ਕੁਝ ਕਰ ਨਹੀਂ ਸਕਦਾ ਅਗਰ ਮਨੁੱਖ ਪਰਮਾਤਮਾ ਨੂੰ ਵੇਖ ਨਹੀਂ ਸਕਦਾ ਸੁਣ ਨਹੀਂ ਸਕਦਾ ਪਰਮਾਤਮਾ ਨਾਲ ਬੋਲ ਨਹੀਂ ਸਕਦਾ ਆਪਣੇ ਬੋਲ ਪੁੱਛਾ ਨਹੀਂ ਸਕਦਾ ਇਹਦੀ ਸੁਰਤ ਚਲੀ ਨਹੀਂ ਪਰਮਾਤਮਾ ਦੇ ਮਾਰਗ ਤੇ ਕਿ ਕਮ ਸੇ ਕਮ ਧਾਰਮਿਕ ਤਲ ਤੇ ਤੇ ਬੰਦਾ ਪੱਥਰ ਹੀ ਹੋਰ ਕੀ ਹੈ ਮੈਂ ਦੋ ਸ਼ਬਦਾਂ ਵਾਸਤੇ ਮਾਫੀ ਮੰਗ ਲਵਾਂ बड़े बड़े इकट्ठ धार्मिक सम्मेलन में देखे नहीं, कोई एक अद मनुख बैठा हो कोई दो चार बैठे हो और खेना होना पत्थर बैठे दिखाई दे इतनी असलियत पहले कंठ तो आई सी मैं थले की थी सी पर हूं इतना उछाल आ गया आउट ऑफ कंट्रोल हो गई मैं कह बैठ पत्थर ਸੁਲਤਾਨਪੁਰ ਦੇ ਨਵਾਬ ਨੇ ਗੁਰੂ ਨਾਨਕ ਨੂੰ ਕਿਹਾ ਸੁਣਿਆ ਤੁਸੀਂ ਕਹਿੰਦੇ ਹੋ ਅੱਲਾ ਤੇ ਰਾਮ ਇੱਕੋ ਹੀ ਹੈ ਸਤਿਗੁਰ ਕਹਿਣ ਲੱਗੇ ਕਿਹੜੀ शक ਦੀ ਗੱਲ ਹੈ ਕੋਈ ਨਹੀਂ ਕਿ ਚਲੋ ਸਾਡੇ ਨਾਲ ਨਮਾਜ਼ ਪੜੋ ਚਲੋ ਮਹਾਰਾਜ ਕਹਿਣ ਲੱਗੇ ਚਲੋ ਹੁਣੇ ਹੀ ਚੱਲ ਕਿ ਸ਼ਾਦੀ ਨਮਾਜ਼ ਪੜਦੇ ਹਾਂ ਚਲ ਵਕਤ ਹੋ ਗਿਆ ਇਤਨੀ ਉਮੀਦ ਨਵਾਬ ਨੂੰ ਵੀ ਨਹੀਂ ਸੀ ਚੱਲ ਪੈਣਾ ਹੈ ਚੱਲ ਪੈਣਾ ਹੈ ਸਾਰੇ ਸੁਲਤਾਨਪੁਰ ਦੇ ਚ ਖਬਰ ਪਹੁੰਚ ਗਈ ਬਾਬਾ ਨਮਾਜ਼ ਪੜਨ ਲਈ ਜਾ ਰਿਹਾ ਹੈ ਨਵਾਬ ਦੀ ਮਸਜਿਦ ਤੇ ਔਰ ਨਵਾਬ ਦੇ ਨਾਲ ਜਾ ਰਿਹਾ ਬਹੁਤ ਸਾਰਿਆਂ ਨੂੰ ਤੇ ਚਿੰਤਾ ਹੋਈ ਬਾਬੇ ਨੇ ਮਜ਼ਬਦ ਬਦਲ ਲਿਆ ਬੇਬੇ ਨਾਨਕੀ ਮੁਸਕਰਾਉਂਦੀ ਰਹੀ ਕਹਿੰਦੇ ਨੇ ਕ੍ਰਿਸ਼ਨ ਦੀ ਪਹਿਲੀ ਭਗਤ ਨੇ ਜਿਸ ਦਾ ਪੂਰਾ ਅਟਲ ਵਿਸ਼ਵਾਸ ਸੀ ਉਹ ਦਰੋਪਤੀ ਸੀ ਜਿਨੇ ਸ਼ਰਦਾ ਲਿਆਂਦੀ जिन्हें मोहम्मद साहब से सब तो पहले शरदा ली खदीजा से उन्होंने पत्नी से जिसने सब तो पहले गुरु नानक से शरदा लेंदी वह बेबे नानक ही सी इतों सिखी झल खदीजा तो इस्लाम चलिया जे किधरे उसकी पत्नी इनकार कर दें दी इस्लाम नहीं बदना यह भी मजस कर दें उन्हें कबूल कर लिया मोहम्मद ये बोल थोड़े नहीं तो खुला दे लगते हैं ਤੇ ਮੁਹੰਮਦ ਸਾਹਿਬੇ ਕਹਿਣ ਲਗੇ ਖਦੀਜਾ ਤੂੰ ਥੀਕ ਜਾਣਿਆ ਮੈਂ ਤੇ ਚੁੱਪ ਕਰ ਗਿਆ ਬਿਲਕੁਲ ਚੁੱਪ ਕਰ ਗਿਆ ਮੈਨੂੰ ਤੇ ਹੁਣ ਬੋਲ ਨਹੀਂ ਨਹੀਂ ਆਉਂਦਾ ਪਤਾ ਨਹੀਂ ਖੁਦਾ ਕੀ ਬੋਲਣਾ ਹੈ ਗੁਰਨਾਣਕ ਕਹਿੰਦੇ ਨੇ ਹਾਂ ਆਪ ਕੋ ਬੋਲ ਨਾ ਜਾਣਦਾ ਉਹ ਕਿਹਾ ਸਭ ਹੁਕਮ ਆਓ ਜਿਓ ਮੈਨੂੰ ਬੋਲਣਾ ਨਹੀਂ ਆਉਂਦਾ ਮੈਂ ਨਹੀਂ ਬੋਲਦਾ ਪਤਾ ਨਹੀਂ ਰੱਬ ਕੀ ਬੋਲਦਾ ਪਤਾ ਨਹੀਂ ਪ੍ਰਮਾਤਮਾ ਕੀ ਬੋਲਦਾ ਜੈਸੇ ਮੈਂ ਆਵੇ ਕਸਮ ਕੀ ਬਾਣੀ ਕੈਸੜਾ ਕਰੇ ਗਿਆਨਵੇਲਾ ਇਹ ਸਰਦਾ ਸਭ ਤੋਂ ਪਹਿਲੇ ਬੇਬੇ ਨਾਨਕ ਹੀ ਦੀ ਸੀ ਸਿੱਖੀ ਉੱਥੋਂ ਚੱਲਿਆ ਖੈਰ ਬਾਬਾ ਮਸਜਿਦ ਦੇ ਚ ਪਹੁੰਚ ਗਏ ਕਤਾਰ ਵਿੱਚ ਖੜੇ ਹੋ ਗਏ ਇਮਾਮ ਨੇ ਰੁਕਾਤ ਪੜ੍ਹਨੀ ਸ਼ੁਰੂ ਕੀਤੀ ਸਾਰਿਆਂ ਨੇ ਸਜਦਾ ਕੀਤਾ ਗੁਰੂ ਨਾਨਕ ਖੜੇ ਖੜੇ ਜਨਮ ਸਾਖੀ ਦੇ ਜ ਬੜੇ ਵਿਸਤਾਰ ਨਾਲ ਕੀ ਗਾਥਾ ਲਿਖੀ ਔਰ ਵਕਵਾਕ ਡੰਗ ਨਾਲ ਲਿਖੀ ਸੁਲਤਾਨਪੁਰ ਦੇ ਨਵਾਬ ਨੇ ਅੱਖਾਂ ਖੋਲ ਕੇ ਦੇਖ ਲਿਆ ਕਿ ਬਾਬੇ ਨੇ ਸਜਦਾ ਨਹੀਂ ਕੀਤਾ ਜੁਕੇ ਨਹੀਂ ਨੇ ਕਿ ਨਮਾਜ਼ ਨਹੀਂ ਪੜ ਰਹੇ ਨਮਾਜ਼ ਪੜਨ ਤੋਂ ਬਾਅਦ ਸਮਾਪਤੀ ਤੋਂ ਬਾਅਦ ਨਵਾਬ ਕਹਿਣ ਲਗਾ ਸਭ ਗੱਲਾਂ ਹੀ ਗੱਲਾਂ ਨੇ ਰਾਮ ਇੱਕ ਹੋਇਆ ਅੱਲਾ ਇੱਕ ਹੋਇਆ ਤੁਸੀਂ ਕਿਹਾ ਸੀ ਸਾਡੇ ਨਾਲ ਨਮਾਜ਼ ਪੜੋਗੇ ਤੂੰ ਸੀਤੇ ਨਹੀਂ ਪੜੇਗੀ ਮਹਾਰਾਜ ਕਹਿਨੇ ਕਿ ਸਾਡਾ ਵਾਅਦਾ ਸੀ ਤੇਰੇ ਨਾਲ ਨਮਾਜ਼ ਪੜਨੇ ਸੀ ਤੇਰੇ ਨਾਲ ਮਿਲ ਕੇ ਘੋੜੇ ਨਹੀਂ ਖਰੀਦਨੇ ਸੰਤੂ ਤੇ ਕਾਬਲ ਦੇ ਚੋੜੇ ਪਿਆ ਖਰੀਦ ਰ ਆਪਾਂ ਘੋੜੇ ਨਹੀਂ ਖਰੀਦਨੇ ਆਪਾਂ ਤਾਂ ਨਮਾਜ਼ ਪੜਨੀ ਸੀ ਸਾਡਾ ਵਾਅਦਾ ਇਹ ਸੀ ਤੇਰੇ ਨਾਲ ਨਮਾਜ਼ ਪੜਨੀ ਹੈ ਤੇਰੇ ਨਾਲ ਘੋੜੇ ਨਹੀਂ ਖਰੀਦਨੇ ਤੂੰ ਘੋੜੇ ਖਰੀਦਦਾ ਪਿਆ ਸੀ ਕਿ ਨਵਾਜ਼ ਪਿਆ ਪੜਦਾ ਸੀ ਹੈਰਾਨ ਹੋ ਗਿਆ ਨਵਾਜ਼ ਨਮਾਜ਼ ਪੜਦਾ ਹੈ ਘੋੜੇ ਪਿਆ ਖਰੀਦਦਾ ਸੀ ਕੋਈ ਮੰਦਰ ਦੇ ਚ ਪੂਜਾ ਪਾਠ ਕਰਦੇ ਆਪਣੇ ਘੋੜੇ ਖਰੀਦਦਾ ਕੋਈ ਗੁਰਦੁਆਰੇ ਬੈਠਾ ਕਥਾ ਕੀਰਤਨ ਸੁਣਦੇ ਆ ਪਾਠ ਕਰਦੇ ਆਪਣੇ ਆਪਣੇ ਘੋੜੇ ਲੋਕੀ ਖਰੀਦਦੇ ਨੇ ਕੌਣ ਗੁਰੂ ਨਾਲ ਜੁੜਦਾ ਸਭ ਆਪਣੇ ਆਪਣੇ ਘੋੜੇ ਖਰੀਦਦੇ ਆਪਣੀ ਆਪਣੀਆਂ ਗੱਲਾਂ ਚ ਉਲਝੇ ਹੋਏ ਨੇ ਆਪਣੇ ਆਪਣੇ ਜਮੇਲਿਆਂ ਵਿੱਚ ਫਸੇ ਪਏ ਹੋਏ ਨੇ ਕਦੇ ਕਦਾਈ ਕੋਈ ਪੁਰਸ਼ ਪ੍ਰਭੂ ਦੀ ਉਸਤਤੀ ਦੇ ਜੁੜੇ ਔਰ ਇਥੇ ਪ੍ਰਸ਼ਨ ਪੈਦਾ ਹੁੰਦਾ ਹੈ ਉਹ ਹੱਥ ਕਿਹੜੇ ਨੇ ਜਿਹੜੇ ਸੇਵਾ ਕਰਦੇ ਉਹ ਪੈਰ ਕਿਹੜੇ ਨੇ ਜਿਹੜੇ ਚੱਲ ਪੈਂਦੇ ਉਹ ਜ਼ੁਬਾਨ ਕਿਹੜੀ ਉਹ ਅੱਖਾਂ ਕਿਹੜੀਆਂ ਨੇ ਗੁਰੂ ਨਾਨਕ ਨੇ ਉਹਨਾਂ ਦਾ ਖਲਾਸਾ ਕੀਤਾ ਹੈ ਮੈਂ ਕੇ ਚਰਨ ਮਨੁੱਖ ਦੇ ਅੰਦਰ ਸਮਾਜ ਦਾ ਡਰ ਹੈ ਕਾਨੂੰਨ ਦਾ ਡਰ ਹੈ ਲੇਕਿਨ ਪ੍ਰਮਾਤਮਾ ਦਾ ਡਰ ਨਹੀਂ ਸਾਇਬ ਕਹਿੰਦੇ ਟੁੰਡਾ ਇਹਦੇ ਕੋਈ ਹਾਥੀ ਕੋਈ ਨਹੀਂ ਪ੍ਰਮਾਤਮਾ ਦਾ ਤੇ ਡਰ ਹੀ ਨਹੀਂ ਹੈ ਸਮਾਜ ਤੋਂ ਡਰਦਾ ਹੈ ਕਾਨੂੰਨ ਤੋਂ ਡਰਦਾ ਹੈ ਰੱਬ ਦਾ ਤੇ ਕੋਈ ਡਰ ਹੀ ਨਹੀਂ ਪਰਮਾਤਮਾ ਦਾ ਵਾਕਈ ਡਰ ਨਹੀਂ ਦੇ ਕੋ ਗੋਲਕ ਨੂੰ ਵੀ ਤਾਲੇ ਲਾਇਨ ਨਾ ਤਿੰਨ ਤਿੰਨ ਚਾਰ ਚਾਰ ਲਾਇਨ ਇਹ ਤਾਂ ਮਰ ਚੋਰੀ ਦੇ ਇਥੇ ਵੀ ਡਰ ਹੈ ਆ ਕਈ ਵਾਰ ਐਸਾ ਦੇਖੇ ਅਗੇ ਟਿਕਟਾਂ ਤੇ ਜੋੜੇ ਨਾ ਰੱਖੋ ਤੇ ਪੈਰੀ ਨੰਗੀ ਜਾਣਾ ਪੈਂਦਾ ਹੈ ਘਰ ਜੁੱਤੀਆਂ ਵੀ ਨਹੀਂ ਲੱਗਦੀ ਕੋਈ ਰੱਬ ਦਾ ਡਰ ਤੋਂ ਨਹੀਂ ਕਾਨੂੰਨ ਤੋਂ ਡਰਦਾ ਹੈ ਹੋਲਸਤੇ ਨਹੀਂ ਦੇਖੇ ਸਮਾਜੀ ਤੋਂ ਡਰਦਾ ਹੈ ਦੁਨੀਆ ਤੇ ਨਹੀਂ ਦੇਖੀ ਪਰਮਾਤਮਾ ਤੋਂ ਨਹੀਂ ਡਰਦਾ ਜੋ ਹਰ ਜਗ੍ਹਾ ਦੇਖਦਾ ਹੈ ਬੇਖਦ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਸਦਾ ਵੇਖਦਾ ਭੈ ਕੇ ਚਰਨ ਕਰ ਭਾਵ ਕੇ ਪੈਰ ਭਾਵਨਾ ਦੇ ਬਣਾ ਬਾਵਨਾ ਸ਼ਬਦ ਕੋ ਅਵਸਥਾ ਮਾ ਤੋਂ ਬਣਦਾ ਹੈ ਪ੍ਰੇਮ ਤੋਂ ਤੇ ਵਿਰੋਸੇ ਤੋਂ जिसते भरोसा है उस नाल प्रेम है जिस नाल प्रेम है उस पर भरोसा कई दफा बच्चे नाल प्रेम ते बड़ा है पर बच्चे है। थे पका थे पका है। है। ते भरोसा नहीं हर गल से भरोसा से थोड़ी करते हैं बच्चा बच्चा भरोसा नहीं आता कई दफा किसी ते साड़ा भरोसा ते पक्का है भी बंदा काबिले एतबार है भरोसे ही आए इसे भरोसा किया जा सकता है पर प्रेम का संबंध ही नहीं सिर्फ भरोसे ही आए ਭਰੋਸਾ ਤੇ ਪ੍ਰੇਮ ਜਦ ਦੋਵੇਂ ਇਕੱਠੇ ਹੁੰਦੇ ਨੇ ਉਹਨੂੰ ਕਹਿੰਦੇ ਨੇ ਭਾਵਨਾ ਕਰ ਭਾਵ ਕੇ ਹੱਥ ਬਣਾ ਭਾਵਨਾ ਦੇ ਪੈਰ ਬਣਾ ਭੈ ਦੇ ਪ੍ਰਮਾਤਮਾ ਦਾ ਭੈ ਹੋਵੇ ਪੈਰ ਗਲਤ ਪਾਸੇ ਨਹੀਂ ਜਾਣਗੇ ਪ੍ਰਮਾਤਮਾ ਦੀ ਭਾਵਨਾ ਹੋਵੇ ਹੱਥ ਗਲਤ ਕਰਨਗੇ ਵੀ ਨਹੀਂ ਬੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ ਅੱਖਾਂ ਬਣਾ ਗਿਆਨ ਦੀਆਂ ਸਮਝਦੀਆਂ ਸੁਰਤ ਦੇ ਤੇ ਅਰਥ ਸਮਝਦੀਆਂ ਅੱਖਾਂ ਬਣਾ ਲੋਹੇ ਨੇ ਸੁਰਤ ਕਰੇ ਨਾਨਕ ਕਹੇ ਸਿਆਣਿਏ ਇਉਂ ਕੰਤ ਮਿਲਾਵਾ ਇਸ ਤਰ੍ਹਾਂ ਮਿਲਾਵਾ ਇਕਬਾਲ ਕਹਿੰਦੇ ਨੇ ਦਿਲੇ ਬੀਨਾ ਵੀ ਕਰ ਖੁਦਾ ਸੇ ਤਨਬ ਕਿ ਅੱਖ ਕਾ ਨੂਰ ਦਿਲ ਕਾ ਨੂਰ ਨਹੀਂ दिले भी ना भी कर खुदा से तलब के आंख का नूर दिल का नूर नहीं इलम में भी सरूर है लेकिन ये वो जन्नत है जिसमें हूर नहीं ठीक है ज्ञान बाहर का अक्षय ही ज्ञान भी कोई गल आएगी पर रस तो ही नहीं है कुछ भी नहीं ज्ञान ते अनुभव ही आता है जो अंदरों जन्मे अंदर दुनिया को बदल दे अनुभव प्रकाश लोहण सूरत करे नानक कहे सयाणिए क्यों कंठ मिलावा जितने चित्रक समझ री अखा नहीं ने गुस्ताखी माफ नेत्र ही नहीं। भावना नहीं है ये टुंडा है पै नहीं है ये लंगड़ा है अमृत वेले उठ के जपता नहीं है ये तो गूंगा है ये तो गूंगा है ਪਰਮਾਤਮਾ ਦੀ ਬਾਣੀ ਗੁਰੂ ਦੇ ਬੋਲ ਸੁਣਨ ਲੱਗੇ ਅੰਦਰ ਉਤਸ਼ਾਹ ਨਹੀਂ ਪੈਦਾ ਹੁੰਦਾ ਤੇ ਬਹਿਰਾ ਹੈ ਕਿੱਥੇ ਸੁਣਦਾ ਹੈ ਤੇ ਬਹਿਰਾ ਹੈ ਮਹਾਰਾਜ ਕਹਿੰਦੇ ਨੇ ਰੋਹਲਾ ਟੁੰਡਾ ਅੰਦਲਾ ਕਿਉਂ ਗੱਲ ਲੱਗੇ 라ਏ ਪਹਿਲਾ ਬਾਸਾ ਬਾਗ ਸਤਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਕ ਰੋਹਲਾ ਟੁੰਡਾ ਅੰਦਲਾ ਕਿਉਂ ਗੱਲ ਲੱਗੇ 라ਏ ਜੋ ਲੰਗੜਾ ਹੈ ਟੁੰਡਾ ਹੈ ਅੰਦਾ ਹੈ ਬਹਿਰਾ ਹੈ ਗੁੰਗਾ ਹੈ ਇਨੂੰ ਪਰਮਾਤਮਾ ਕਿੱਥੋਂ ਨਸੀ ਅੰਗ ਅੰਗ ਭੰਗ ਰੰਗ ਰੂਪ ਕੁਲ ਹੀਨ ਨੇ ਬੱਚੇ ਕੋਲ ਅੰਗ ਨਹੀਂ ਹੈ ਹੱਥ ਹੈ ਨਹੀਂ ਕੁਝ ਨਹੀਂ ਕਰ ਸਕਦਾ ਜ਼ਬਾਨ ਹੈ ਨਹੀਂ ਬੋਲ ਸਕਦਾ ਸਹਜੇ ਸਹਜੇ ਇਸ ਨੂੰ ਭੋਜਨ ਮਿਲਦਾ ਹੈ ਦੁੱਧ ਮਿਲਦਾ ਹੈ ਖੁਰਾਕ ਮਿਲਦੀ ਹੈ ਇੱਕ ਦਿਨ ਇਸ ਦੇ ਹੱਥਾਂ 'ਚ ਤਾਕਤ ਆਉਂਦੀ ਕੁਝ ਕਰਨ ਲੱਗਦਾ ਹੈ ਇੱਕ ਦਿਨ ਇਸ ਦੇ ਪੈਰਾਂ 'ਚ ਬਲ ਆ ਜਾਂਦਾ ਹੈ ਚੱਲਣ ਲੱਗ ਪੈਂਦਾ ਹੈ ਇੱਕ ਦਿਨ ਕੂਹ ਅਤੇ ਗੋਆ ਹੀ ਮਿਲ ਜਾਂਦੀ ਹੈ ਬੋਲਣ ਲੱਗ ਪੈਂਦਾ ਹੈ। ਸਰੀਰ ਤੇ ਇਹ ਸਾਰੇ ਗਿਆਨ ਇੰਦ੍ਰੇ ਕਰਮ ਇੰਦ੍ਰੇ ਕੰਮ ਕਰਨ ਲੱਗ ਪੈਂਦੇ ਨੇ ਭੋਜਨ ਦੀ ਸ਼ਕਤੀ ਨਾਲ। ਵਿਕਾਸ ਸਾਰਾ ਭੋਜਨ ਤੇ ਖੜਾ ਹੈ। ਰੋਜ਼ ਰੋਜ਼ ਭਜਨ ਕੀਤਾ ਜਾਏ ਅੰਮ੍ਰਿਤ ਵੇਲੇ ਉੱਠ ਕੇ ਹਰ ਅੰਮ੍ਰਿਤ ਵੇਲੇ ਵਥੇ ਕਾ ਭੇਜਿਆ ਭਗਤ ਖਾਏ ਖਰਚ ਰਹਿ ਨਿਖੁਟੇ ਨਹੀਂ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਇੱਕ ਦਿਨ ਵਾਹਿਗੁਰੂ ਦਿਖਾਈ ਦੇਣ ਲੱਗਦਾ ਹੈ। ਇੱਕ ਦਿਨ ਉਸ ਦੇ ਬੋਲ ਚਾਰੋਂ ਪਾਸੇ ਸੁਣਾਈ ਦੇਣ ਲੱਗ ਪਏ। ਇੱਕ ਦਿਨ ਉਸ ਦਾ ਦਾਮਨ ਹੱਥਾਂ ਦੇ ਚ ਆ ਜਾਂਦਾ ਹੈ। ਇੱਕ ਦਿਨ ਐਸਾ ਮਹਿਸੂਸ ਹੁੰਦਾ ਸੀ ਕਿ ਪ੍ਰਮਾਤਮਾ ਦੀ ਗੋਦ ਵਿੱਚ ਬੈਠਿਆ ਹੈ। ਇਹ ਸਾਰੀ ਤੋਫੀਕ ਮਿਲਦੀ ਹੈ ਭਜਨ ਨਾਲ। ਜਿਵੇਂ ਸਰੀਰ ਦਾ ਸਾਰਾ ਬਲ ਕੀ ਹੈ ਭੋਜਨ। ਭੋਜਨ ਨਾ ਮਿਲੇ ਕੋਈ ਇੰਦਰਾ ਵਿਕਸਤ ਨਹੀਂ ਹੋਏਗਾ ਮਨੁੱਖ ਦਾ ਸਰੀਰ ਮਰ ਜਾਏਗਾ। ਪਰ ਭਜਨ ਰੋਜ਼ ਰੋਜ਼ ਨਾ ਹੋਵੇ ਉਹ ਅੱਖਾਂ ਨਹੀਂ ਮਿਲਣਗੀਆਂ ਜੋ ਪਰਮਾਤਮਾ ਨੂੰ ਵੇਖ ਸਕਦੇ ਹਨ। ਉਹ ਕੰਨ ਵੀ ਨਹੀਂ ਮਿਲਣਗੇ ਜੋ ਸੁਣ ਸਕਦੇ ਹਨ। ਉਹ ਜ਼ੁਬਾਨ ਵੀ ਨਹੀਂ ਮਿਲੇਗੀ ਜੋ ਭਜਨ ਦਾ ਰਸ ਮਾਣ ਸਕਦੇ ਹੈ। ਤੇ ਵੀ ਮੈਂ ਅਜਿਹਾ ਕਰਦੇ ਆਂ। ਭੋਜਨ ਦੀ ਬੁਰਕੀ ਮੂੰਹ ਤੇ ਰੱਖਦੇ ਆਂ ਸਵਾਦ ਆ ਗਿਆ। ਵਾਹਿਗੁਰੂ ਵਾਹਿਗੁਰੂ ਜਪਦਿਆਂ ਰਸ ਨਹੀਂ ਆਇਆ। ਕਿਉਂ? ਅਜੇ ਜ਼ੁਬਾਨ ਵਿੱਚ ਉਹ ਤੋਫੀਕ ਨਹੀਂ ਹੈ। ਪਰ ਨਾ ਵਾਹਿਗੁਰੂ ਆਖਣ ਦਾ ਵੀ ਆਪਣਾ ਰਸ ਹੈ। ਜਿਨੂੰ ਵਾਹਿਗੁਰੂ ਆਖਦਿਆਂ ਰਸ ਆਵੇ ਸਹਿਕਿੰਨਨ ਪਰਮਾਤਮਾ ਉਹਦੀ ਰਸਨਾ ਤੇ ਵਸਿਆ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਮ ਇਕ ਜਨ ਕਾ ਦਾਸਨ ਰਸਨਾ ਵਾਹਿਗੁਰੂ ਤੇ ਦੀ ਜ਼ਬਾਨ ਤੇ ਕਿਉ ਕਿ ਵਾਹਿਗੁਰੂ ਆਖਦਾ ਹੈ ਰਸ ਨਾਲ ਵਰ ਜਾਂਦਾ ਹੈ ਇਹ ਬਾਣੀ ਜਪਦਾ ਹੈ ਰਸ ਨਾਲ ਵਰ ਜਾਂਦਾ ਹੈ ਬਾਣੀ ਤੇ ਦੀ ਰਸਨਾ ਤੇ ਵਸਦੇ ਨਾਮ ਤੇਜ ਦੀ ਰਸਨਾ ਤੇ ਵਸ ਗਿਆ ਜਿੰਨੇ ਚਿਰ ਤੱਕ ਵਾਹਿਗੁਰੂ ਵਾਹਿਗੁਰੂ ਆਖਦਿਆਂ ਰਸ ਨਾ ਆਵੇ ਜੇ ਵਾਹਿਗੁਰੂ ਰਸਨਾ ਤੇ ਨਹੀਂ ਵਸਿਆ ਤੇ ਜਿੰਨੇ ਚਿਰ ਤੱਕ ਰਸਨਾ ਤੇ ਨਹੀਂ ਵਸਿਆ ਅੱਖਾਂ ਨਾਲ ਦਿਖਾਈ ਵੀ ਕੁਝ ਨਹੀਂ ਦੇਖਦਾ ਪ੍ਰਮਾਤਮਾ ਨੇ ਦਿਖਾਈ ਦੇਗਾ ਸੰਸਾਰ ਦਿਖਾਈ ਦੇਗਾ ਕੰਨਾਂ ਨਾਲ ਸੁਣਾਈ ਵੀ ਨਹੀਂ ਦੇਗਾ ਪਹਿਲੇ ਗੱਲ ਰਸ ਦੀ ਭੋਜਨ ਪਹਿਲੇ ਜ਼ਬਾਨ ਦਾ ਰਸ ਬਣਦਾ ਹੈ ਹੋਣ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਹੱਡੀਆਂ ਦੀ ਤਾਕਤ ਬਾਦ ਦੇ ਚ ਬਣਦਾ ਹੈ ਇੰਦਰਿਆਂ ਦੀ ਸ਼ਕਤੀ ਬਾਦ ਦੇ ਚ ਬਣਦਾ ਹੈ ਰਸ ਪਹਿਲੇ ਭੋਜਨ ਦੀ ਬੁਰਕੀ ਦਾ ਰਸ ਆ ਗਿਆ ਸਵਾਦ ਤੇ ਪਹਿਲੇ ਆ ਗਿਆ ਹੁਣ ਸਹਜੇ ਸਹਜੇ ਇਹ ਬੁਰਕੀ ਪਚੇਗੀ ਪਚ ਕੇ ਖੂਨ ਬਣੇਗੀ ਮੰਜ ਬਣੇਗੀ ਮਾਸ ਬਣੇਗੀ ਸਰੀਰ ਦੀ ਤਾਕਤ ਬਣੇਗੀ ਵਾਹਿਗੁਰੂ ਆਖਦੇ ਆ ਜਦ ਰਸ ਆ ਜਾਏ ਤੋ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਦੇਵਤ ਹੈ ਅਜੇ ਰੂਹਾਨੀ ਸ਼ਕਤੀ ਨਹੀਂ ਹੈ ਅਜੇ ਅੱਖਾਂ ਵਿੱਚ ਵੀ ਤੋਫੀਕ ਨਹੀਂ ਹੈ ਕਿ ਪ੍ਰਭੂ ਨੂੰ ਦੇਖ ਸਕਣ ਅਜੇ ਇਹ ਸਿਲਸਿਲਾ ਵਿਕਸਿਤ ਹੋਵੇਗਾ ਪਰੀਥਰੀ ਗੱਲ ਤੇ ਸਪਸ਼ਟ ਹੋ ਗਈ ਜ਼ਬਾਨ ਤੇ ਇਹ ਪਹਿਲਾ ਕਦਮ ਹੈ ਬਾਣੇ ਪੜ ਰਿਹਾ ਕੋਈ ਰਸ ਨਹੀਂ ਹੈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਕੋਈ ਰਸ ਨਹੀਂ ਹੈ ਅਜੇ ਰਸਨਾ ਤੇ ਵੀ ਨਹੀਂ ਵਸਦਾ ਅਜੇ ਹਨੂਸ ਦਿੱਲੀ ਦੂਰ ਰਸਤ ਰੋਹਾਨੀ ਬਲ ਰੋਹਾਨੀ ਸ਼ਕਤੀ ਅਜੇ ਵੇਖਣਾ ਉਸ ਪ੍ਰਭੂ ਨੂੰ ਸੁਣਨਾ ਸਮਝਣਾ ਅਨubhav ਪ੍ਰਕਾਸ਼ ਉਹ ਤੇ ਲੰਬੀ ਗੱਲ ਹੈ ਅਗੇ ਤੇ ਅੱਖਾਂ ਰਸ ਵੀ ਨਹੀਂ ਹੈ ਪ੍ਰਭ ਜੀ ਵਸੇ ਸਾਧ ਕੀ ਰਸਨਾ ਜੈਸੇ ਰਸ ਆਣ ਲੱਗ ਪੈਂਦਾ ਹੈ ਰਸਨਾ ਤੇ ਪ੍ਰਭ ਵਸ ਜਾਂਦਾ ਹੈ ਤੇ ਰਸਨਾ ਵਿੱਚ ਬਰਕਤਾਂ ਆ ਜਾਂਦੀਆਂ ਬੋਲਾਂ ਵਿੱਚ ਬਰਕਤਾਂ ਆ ਜਾਂਦੀਆਂ ਇੱਕ ਦਿਨ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਜਪਦਿਆਂ ਜਪਦਿਆਂ ਇੱਕ ਦਿਨ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ ਇਹ ਸਭ ਕੁਝ ਜਪਦਿਆਂ ਜਪਦਿਆਂ ਹੁੰਦਾ ਹੈ ਮਹਾਰਾਜ ਕਹਿੰਦੇ ਨੇ ਐਸੇ ਵੀ ਹੱਥ ਨੇ ਬਿਲਕੁਲ ਬੇਬਰਕਤ ਜੇ ਉਹ ਕੰਚਨ ਨੂੰ ਹੱਥ ਲਾਵੇ ਕਿਉਂ ਸੈਤੀ ਰਲ ਗਿਆ سونے ਨੂੰ ਹੱਥ ਪਾੰਦਾ ਮਿੱਟੀ ਹੋ ਜਾਂਦੀ ਬਣਦੇ ਹੋਏ ਕੰਮ ਨੂੰ ਹੱਥ ਪਾੰਦਾ ਡੈਜੈਰੀ ਹੋ ਜਾਂਦੀ ਪਰ ਐਸੇ ਵੀ ਹੱਥ ਨੇ ਮਿੱਟੀ ਨੂੰ ਛੂੰਦੇ ਨੇ ਸੋਨਾ بگੜੇ ਹੋਏ ਕੰਮ ਨੂੰ ਹੱਥ ਪਾੰਦਨ ਸਿਰੇ ਚੜਦਾ ਹੈ ਮਹਾਰਾਜ ਕਹਿੰਦੇ ਨੇ ਹੱਥਾਂ 'ਚ ਵਰਕਰ ਪਹਿਰਾਂ ਦੀ ਸੱਤਿਆ ਕਿ ਤਾਂ ਆਉਂਦਾ ਹੈ ਜਦ ਪਹਿਲੇ ਬੋਲਾਂ 'ਚ ਬਰਕਤ ਆ ਜਾਏ ਪ੍ਰਭੂ ਦਾ ਨਾਮ ਰਸਨਾ 'ਤੇ ਟਿਕ ਜਾਏ ਤੈਪ ਰਹਿਮਤ ਕਰਨ ਬਖਸ਼ਿਸ਼ ਕਰਨ ਇਹ ਸੋਗ ਸਾਡੀ ਝੋਲੀ 'ਚ ਪਵੇ ਤਾਂ ਕਿ ਇਸ ਪਰਮ ਆਨੰਦ ਨੂੰ ਅਸੀਂ ਮਾਣ ਸਕੀਏ ਕਿ